ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਇੱਕ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ, ਇੱਕ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੁਹਾਨੂੰ ਗੱਭਣ ਤਿਆਰ ਤੁਹਾਨੂੰ ਦਿਖਾਉਣੀ ਆ। ਥੋੜ੍ਹਾ ਹੀ ਟਾਈਮ ਖੜਦੀ ਹੈ ਤੇ ਗਾਂ ਵੀ ਗੱਭਣ ਹੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ।
ਤੇ ਫੋਨ ਨੰਬਰ ਬੋਲ ਦੇ ਕਰੀ।
9145949925।
ਠੀਕ ਆ। ਤੇ ਅੱਜ ਇੱਕ ਗਾਂ ਤੇ ਤਿੰਨ ਮੱਝਾਂ ਨਾ?
ਹਾਂਜੀ, ਇੱਕ ਗਾਂ, ਤਿੰਨ ਹਰਪ੍ਰੀਤ ਜੀ ਮੱਝਾਂ।
ਤੇ ਗਾਂ ਤੋਂ ਸ਼ੁਰੂ ਕਰ ਲਈਏ ਫਿਰ?
ਆ ਵੈੜ ਤੋਂ ਸ਼ੁਰੂ ਕਰ ਲਓ ਹਰਪ੍ਰੀਤ ਜੀ।
ਚਲੋ ਫਿਰ, ਕਿੰਨਵਾਂ ਸੂਆ ਜੀ ਇਹਦਾ?
ਇਹ ਦੂਸਰਾ ਸੂਆ ਸੂਣੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਪਹਿਲੇ ਸੂਏ ਘਰ ਵਾਲਿਆਂ ਦੇ ਵੀ 25 ਕਿਲੋ ਭਰਿਆ ਆ।
ਅੱਛਾ।
ਤੇ ਅਜੇ 4-5 ਦਿਨ ਪਏ ਅਜੇ, ਮੂੰਹ ਛਿੱਗੀ ਜੇ, ਦੂਜਾ ਸੂਆ ਜੀ।
ਠੀਕ ਆ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ।
ਅਜੇ ਹਰਪ੍ਰੀਤ ਜੀ ਆ ਵੇਖੋ ਬਹਾਨੀ ਬੁਹਾਨੀ ਬੜੀ ਹੈ ਇਹਦੇ।
ਬਾਕੀ ਇੱਕ ਮਿੰਟ ਆਹ ਥਣ ਦਿਖਾ ਦਈਏ ਆਪਾਂ ਤੁਹਾਨੂੰ ਲਾਗੇ ਤੋਂ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ ਜਿਹੜੀ। ਬਾਕੀ ਹਜੇ ਤਿਆਰ ਹੋਣੀ ਆ। ਅਜੇ ਦਿਨ ਖੜਦੀ ਆ, ਸੂਣ ਤੱਕ ਇਹਨੇ ਚੰਗੀ ਤਿਆਰ ਹੋ ਜਾਣਾ ਵਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਪਰ ਹਰਪ੍ਰੀਤ ਜਦੋਂ ਵੀਰ ਹੁਣੀ ਆਂਦੇ ਸੂਈ ਆ ਨਾ, ਉਦੋਂ 2-3 ਦਿਨ ਪਹਿਲਾਂ ਚੋਣ ਡਿਆ ਮੈਂ, ਇੰਨੀ ਬਣਦੀ ਆ ਹਰਪ੍ਰੀਤ ਜੀ।
ਹਾਂਜੀ। ਅੱਛਾ।
ਅਜੇ ਤੇ ਮੰਨ ਲਓ ਵੀ ਉਹਨੇ ਬਹਾਨਾ ਜੇ ਮੰਨ ਲਓ 4-5 ਦਿਨ ਪਏ, ਅਜੇ ਤੇ ਸੁੱਖ ਨਾਲ ਚੀਪਾ ਹੀ ਆਉਣ ਡਿਆ, ਸਾਰੀ ਭਰਨੀ।
ਤੇ ਅਜੇ ਤੇ ਚੰਗੀ ਤਿਆਰ ਹੋਊਗੀ ਕਿ?
ਹਾਂ, ਸਾਰੀ ਤਿਆਰ ਹੋਣੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਹਰਪ੍ਰੀਤ ਇਹਦਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਜਾਇਜ਼ ਜਿਹਾ ਕਰਨਾ ਫਿਰ।
ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ। ਹੁਣ ਜੇ ਕੋਈ ਸਾਂਭਣ ਵਾਲਾ ਲੈ ਜਾਊਗਾ, ਉਹਨੂੰ 2-4 ਹਜ਼ਾਰ ਰੁਪਏ ਸਸਤੀ ਦੇ ਦਾਂਗੇ।
ਹਾਂਜੀ। ਠੀਕ ਆ।
ਤੇ ਜੇ ਮੰਨ ਲਓ ਕਿਸੇ ਸਾਂਭ ਕੇ ਆਪਾਂ ਦਵਾਂਗੇ, ਫਿਰ ਉਸੇ ਹਿਸਾਬ ਨਾਲ ਦਵਾਂਗੇ। ਉਹ ਵੈੜ ਵੱਡੀ ਆ।
ਠੀਕ ਹੈ ਜੀ। ਹਾਂਜੀ।
ਥਣ ਥੁਣ ਵੀ ਦਿਖਾ, ਥਣ ਕਿੱਡਾ ਲੰਮਾ ਹੈ।
ਹਾਂਜੀ, ਥਣ ਵੀ ਚੰਗਾ ਹੈ ਤੇ ਮਿਲਕ ਵੇਨ ਵੀ ਚੰਗੀ ਹੈ। ਤੇ ਹੁਣ ਇੱਕ ਆ ਗੱਭਣ ਮੱਝ ਆ।
ਹਾਂ, ਇਹ ਗੱਭਣ ਮੱਝ ਹਰਪ੍ਰੀਤ ਜੀ।
ਇਹ ਵੀ ਤਿਆਰ ਹੀ ਆ ਨਾ, ਥੋੜਾ ਟਾਈਮ ਇਹਨੇ ਕੱਢਣਾ।
ਇਹ ਹਰਪ੍ਰੀਤ ਜੀ ਭਾਵੇਂ ਰਾਤ ਸੂਪੇ ਸਵੇਰੇ ਸੂਪੇ ਤਿਆਰ ਖਲੋਤੀ ਹੈ।
ਹਾਂਜੀ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਨੇ ਵੀ 11-12 ਕਿਲੋ ਦਿੰਦੀ ਆ।
ਤੋਰੋ ਫਿਰ ਇਹਨੂੰ। ਬਾਕੀ ਪੁੜਿਆਂ ਵਾਲੇ ਵੇਖੀਏ ਤੇ ਤਿਆਰੀ ਜੀ ਆ ਬਸ। ਬਾਕੀ ਜਿਹੜੀਆਂ ਕਿ ਥੋੜੀਆਂ ਬਹੁਤੀਆਂ ਢਿੱਲਾ ਹਵਾਨੇ ਚ ਹੈਗੀਆਂ ਵਾ, ਸੂਣ ਤੱਕ ਇਹਨੇ ਕੱਢ ਜਾਣੀਆਂ ਪੂਰੀਆਂ।
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ, ਚੰਗੇ ਸਾਈਜ਼ ਦਾ ਥਣ। ਤੇ ਇਹਦਾ ਮੁੱਲ ਫਿਰ ਵੀਰ ਜੀ
ਇਹਦਾ ਮੁੱਲ ਵੀ 70,000 ਕਰ ਲਈਏ।
ਕਰੀਏ ਵਿੱਚ ਕੁਛ ਮਾਨਤਾ ਨਾ?
ਦੱਸ ਦੋ ਤੁਸੀਂ ਰੁਪਏ ਜੀ।
ਕਿੰਨੇ ਦੀ ਦਈਏ? 68 ਦੀ ਦੇ ਦਈਏ?
ਇਹ ਹਾਂਜੀ,
68 ਦੀ ਦੇ ਦਈਏ?
ਇਹ ਆਪਾਂ ਰੁਪਏ ਜੀ ਜਿਹੜੀ ਦੇ ਦੇਣੀ ਆ 65,000 ਚ ਪਹੁੰਚ ਕਰ ਦਾਂਗੇ
ਪਹੁੰਚ ਕਰ ਦੋਗੇ 65,000 ਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ।
ਠੀਕ ਆ। ਤੇ ਹੁਣ ਇੱਕ ਆ ਬੱਚੇ ਦੇ ਬਿਨਾਂ ਦਿਖਾ ਦਈਏ, ਇਹ ਤੋਂ ਬਾਅਦ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ।
ਹਾਂ, ਬੱਚੇ ਤੋਂ ਬਿਨਾਂ ਦਿਖਾ ਦਿਓ।
ਬਾਕੀ ਉਤਰ ਇਹ ਵੀ ਕੱਦ ਕਾਠ ਇਹਦਾ ਚੰਗਾ ਆ, ਉਮੀਦ ਹੈ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਇਹ ਰੁਪਈਏ ਆਪਾਂ ਲਈ ਆ ਡੇਅਰੀ ਤੋਂ, ਉਹ ਆਂਦੇ ਵੀ 14-15 ਕਿਲੋ ਮੰਨ ਲਓ ਦੁੱਧ ਦਿੰਦੀ ਆ, ਤੇ ਆਪਾਂ ਨੂੰ 2 ਦਿਨ ਆਪਾਂ ਨੂੰ ਆਣ ਕੇ ਬੋਲ ਪਈ, 2 ਦਿਨ ਆਪਾਂ ਟੀਕੇ ਭਰਾਤੇ ਇਹਨੂੰ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ
ਦੁੱਧ ਰੁਪਈਏ ਜਿਹੜਾ ਸਹੀ ਮਿਹਨਤ ਤੇ ਮਿਲਣਾ 7 ਕਿਲੋ ਤਿਆਰ ਹੈ ਥੱਲੇ, ਪੱਕਾ ਪੱਕਾ, ਜਿੱਦਾਂ ਮਰਜ਼ੀ ਵੀਰ ਭਰਾ ਕੋ ਚੋਵੇ।
ਹੈਗਾ? ਪੱਕਾ ਦੁੱਧ? ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਬਾਕੀ ਕੱਦ ਕਾਠ ਪਿੱਠ ਪੁੜੇ ਦਾ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ
ਇਹਦਾ ਵੀ ਹੋਰ ਵੀ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ ਰੁਪਈਏ ਜੀ ਇਹਦਾ ਵੀ।
ਅੱਜ ਫੋਨ ਤੇ ਕਰੀ ਜਾਣੇ ਆ, ਜਾਇਜ਼ ਹੀ ਆ ਇਹਦਾ ਵੀ।
ਜੈ ਜੀ ਜੈ ਜੀ, ਪਹੁੰਚ ਵਿੱਚ ਹੀ ਰੁਪਈਏ ਜੀ ਇਹਦੀ।
ਅੱਛਾ, ਤੇ ਹੁਣ ਜਿਹੜੀ ਆ ਗਈ ਆ ਆਪਣੇ ਕੋਲ ਤੋਕੜ ਗੱਭਣ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਤੋਕੜ ਗੱਭਣ ਰੁਪਈਏ ਜੀ, 4.5 ਮਹੀਨੇ ਦਾ ਰੁਪਈਏ ਜੀ ਚੈੱਕ ਪਾਸ ਹੈ।
ਅੱਛਾ, ਤੇ ਦੁੱਧ
ਹਾਂਜੀ, ਦੁੱਧ ਰੁਪਈਏ 7 ਕਿਲੋ ਤਿਆਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚੁਆਈ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆ।
ਦੁੱਧ ਤੇ ਇੰਨੇ ਵੀ ਵੀਰ ਜੀ ਫਿਰ ਸੱਜਰ ਨੇ ਚੰਗਾ ਕੱਢਿਆ ਨਾ।
ਸੱਜਣ ਨੇ 14-15 ਕਿਲੋ ਹਰਵੀ ਜੀ ਦੁੱਧ ਚਵਾਇਆ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਹਰਵੀ ਜੀ 65 ਹਜ਼ਾਰ ਚ ਪਹੁੰਚ ਕਰ ਦਾਂਗੇ।
ਅੱਛਾ, ਇਹਦੀ 65,000 ਚ ਪਹੁੰਚ ਕਰਨੀ ਆ 100 ਕਿਲੋਮੀਟਰ ਤੱਕ।
ਕਰ ਦਾਂਗੇ ਰਵੀ ਜੀ 100 ਕਿਲੋਮੀਟਰ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ ਇੱਕ ਮਾਨ ਤਾਨ ਖੁੱਲਾ ਕਰ ਦੋਗੇ।
ਕੋਈ ਨਹੀਂ, ਫੋਨ ਲਾਵੇ ਕੋਈ, ਮਾਨਤਾਨ ਕਰ ਦਾਂਗੇ ਰਵੀ ਜੀ। ਕੋਈ ਨਹੀਂ, ਕਰ ਦਾਂਗੇ ਰਵੀ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਇਹੋ ਬੇਨਤੀ ਹਰਵੀ, ਸੂਈਆਂ ਸਵਾਈਆਂ ਉਹ ਗੱਭਣਾ ਆਪਣੀ ਚੈੱਕ ਪਾਸ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ।
ਦੋ ਸੂਈਆਂ ਤੇ ਦੋ ਗੱਬਣਾ ਆਪਣੀਆਂ ਚੈੱਕ ਕਰਵਾ ਕੇ ਪਾਸ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।